ਤੁਸੀਂ ਦੇਖ ਰਹੇ ਹੋ ਮੇਰੀ ਆਵਾਜ਼। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਦੇ ਅਪਮਾਨਜਨਕ ਟਿੱਪਣੀ ਕਰਨ ਤੇ ਡੀਸੀ ਮਲੇਰਕੋਟਲਾ ਨੂੰ ਮੰਗ ਪੱਤਰ ਦਿੱਤਾ। ਅੰਬੇਦਕਰ ਜੀ ਦੀ ਮੂਰਤੀ ਦੀ ਬੇਅਦਬੀ ਇਕੱਤੀ ਤਿੰਨ ਦੋ ਹਜ਼ਾਰ ਪੱਚੀ ਮੰਦਭਾਗੀ ਘਟਨਾ ਵਾਪਰੀ ਤੇ ਸਬੰਧ ਵਿੱਚ ਬੇਗਮਪੁਰਾ ਏਕਤਾ ਦਲ ਮਲੇਰਕੋਟਲਾ ਵੱਲੋਂ ਰੋਸ ਵਜੋਂ ਮੰਗ ਪੱਤਰ ਦਿੱਤਾ ਗਿਆ ਹੈ। ਇਸ ਮੌਕੇ ਤੇ ਬਹੁਜਨ ਸਮਾਜ ਪਾਰਟੀ ਦੇ ਹਲਕਾ ਇੰਚਾਰਜ ਸ਼ਮਸ਼ਾਦ ਅੰਸਾਰੀ ਅਤੇ ਸੰਸਥਾ ਦੇ ਪ੍ਰਧਾਨ ਗੁਰਦੀਪ ਸਿੰਘ ਔਰ ਕੁਲਵਿੰਦਰ ਸਿੰਘ ਨੇ ਕਿਹਾ ਕਿ ਕੁਝ ਸ਼ਰਾਰਤੀ ਅਨਸਰ ਵੱਲੋਂ ਪਿੰਡ ਨੰਗਲ ਫਿਲੌਰ ਵਿਖੇ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਤੇ ਖਾਲਿਸਤਾਨ ਦੇ ਨਾਅਰੇ ਅਤੇ ਕੁਝ ਇਤਰਾਜ਼ਯੋਗ ਗੱਲਾਂ ਲਿਖੀਆਂ। ਮਲੇਰਕੋਟਲਾ ਤੋਂ ਮੁਹੰਮਦ ਸਲੀਮ ਦੀ ਵਿਸ਼ੇਸ਼ ਰਿਪੋਰਟ, ਮੇਰੀ ਆਵਾਜ਼।
ਪੰਨੂ ਕੁੱਤਾ ਹਾਏ ਹਾਏ, ਪੰਨੂ ਕੁੱਤਾ ਹਾਏ ਹਾਏ, ਖਾਲਿਸਤਾਨ ਮੁਰਦਾਬਾਦ, ਖਾਲਿਸਤਾਨ ਮੁਰਦਾਬਾਦ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੋ ਹਮਸੇ ਟਕਰਾਏਗਾ ਚੂਰ ਚੂਰ ਹੋ ਜਾਏਗਾ, ਜੋ ਹਮਸੇ ਟਕਰਾਏਗਾ ਚੂਰ ਚੂਰ ਹੋ ਜਾਏਗਾ।
ਖਾਲਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖਾਲਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖਾਲਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਖਾਲਿਸਤਾਨ।
ਪ੍ਰਧਾਨ ਜੀ, ਅੱਜ ਕਿਸ ਸੰਬੰਧ ਦੇ ਵਿੱਚ ਤੁਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈਗਾ?
ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਪਰਸੋਂ ਰਾਤ ਨੂੰ ਜੋ ਇੱਕ ਬਹੁਤ ਦੁਖਦਾਈ ਘਟਨਾ ਹੋਈ ਹੈ, ਸਾਡੇ ਰਹਿਬਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਦਾ ਲਿਖਿਆ ਹੋਇਆ ਸੰਵਿਧਾਨ ਦੇ ਤਹਿਤ ਅੱਜ ਦੇਸ਼ ਚੱਲ ਰਿਹਾ ਹੈ, ਪਰ ਪੰਨੂ ਨੇ ਇੱਕ ਬਹੁਤ ਘਟੀਆ ਹਰਕਤ ਕੀਤੀ ਹੈ। ਉਹਨਾਂ 'ਤੇ ਮਤ ਘਟੀਆ ਸ਼ਬਦ ਲ- ਵਰਤ ਕੇ ਲਿਖਿਆ ਲਿਖਿਆ ਹੈ, ਉਹਦੀ ਅਸੀਂ ਨਿੰਦਾ ਕਰਦੇ ਹਾਂ। ਅਸੀਂ ਦੱਸ ਦੇਣਾ ਚਾਹੁੰਦੇ ਹਾਂ ਅ, ਪੰਨੂ ਨੂੰ ਕਿ ਸਾਡੇ ਸਮਾਜ ਨੂੰ ਸੁੱਤਾ ਹੀ ਪਿਆ ਰਹਿਣ ਦਿਓ, ਇਹਨਾਂ ਨੂੰ ਜਗਾਓ ਨਾ। ਜੇ ਇਹਨਾਂ ਨੂੰ ਜਗਾ ਜਾਗੇ ਨਾ, ਇਹ ਤੁਹਾਡਾ ਇੱਥੇ ਪੰਜਾਬ ਦੇ ਵਿੱਚ ਰਹਿਣਾ ਮੁਸ਼ਕਲ ਹੋ ਜਾਏਗਾ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਇਸ ਬਾਅਦ ਅੱਜ ਤੋਂ ਬਾਅਦ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਆਪਣਾ ਮਰਨਾ ਬਰਦਾਸ਼ਤ ਕਰ ਲਾਂਗੇ, ਪਰ ਅਸੀਂ ਆਪਣੇ ਰਹਿਬਰ ਦੇ ਖਿਲਾਫ ਕੋਈ ਗਲਤ ਸ਼ਬਦ ਬਰਦਾਸ਼ਤ ਨਹੀਂ ਕਰਾਂਗੇ।
ਹਾਂਜੀ ਸਰ, ਅੱਜ ਤੁਸੀਂ ਡੀਸੀ ਸਾਹਿਬ ਪਹੁੰਚੋ, ਅ, ਕੀ ਸੰਬੰਧ ਵਿੱਚ ਅ, ਕਹਿਣਾ ਚਾਹੋਗੇ?
ਹਾਂਜੀ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਅਸੀਂ ਡੀਸੀ ਸਾਹਿਬ ਮਲੇਰਕੋਟਲਾ ਨੂੰ ਮੰਗ ਪੱਤਰ ਦਿੱਤਾ ਗਾ। ਇਹ ਮੰਗ ਪੱਤਰ ਤਾਂ ਦਿੱਤਾ ਗਿਆ ਕਿਉਂਕਿ ਛੱਬੀ ਜਨਵਰੀ ਨੂੰ ਪਹਿਲਾਂ ਅੰਮ੍ਰਿਤਸਰ ਵਿਖੇ ਬਾਬਾ ਸਾਹਿਬ ਦੇ ਸਟੈਚੂ 'ਤੇ ਅ, ਹਮਲਾ ਕੀਤਾ ਗਿਆ ਸੀਗਾ ਔਰ ਹੁਣ ਦੁਬਾਰਾ ਅ, ਪਰਸੋਂ ਰਾਤ ਨੂੰ ਇਕੱਤੀ ਮਾਰਚ ਨੂੰ ਅ, ਸਵੇਰੇ ਸਾਝਰੇ ਬਾਬਾ ਸਾਹਿਬ ਦੇ ਸਟੈਚੂ 'ਤੇ ਗਲਤ ਸ਼ਬਦਾਵਲੀ ਲਿਖੀ ਗਈ ਆ ਪਿੰਡ ਨੰਗਲ ਅ, ਫਿਲੌਰ ਦੇ ਲਵੇ, ਠੀਕ ਹੈ ਜੀ। ਉਸ ਸੰਬੰਧ ਵਿੱਚ ਮੰਗ ਪੱਤਰ ਦਿੱਤਾ ਗਿਆ ਗਾ ਕਿਉਂਕਿ ਇਹ ਜਿਹੜਾ ਅ, ਇੱਕ ਘਟੀਆ ਇਨਸ- ਇਨਸਾਨ ਦੀ ਵੀਡੀਓ ਆ ਰਹੀ ਆ, ਉਹਦਾ ਨਾਮ ਪੰਨੂ ਆ। ਉਹ ਇੱਕ ਖਾਲਿਸਤਾਨੀ ਆਪਦੇ ਆਪ ਨੂੰ ਕਹਾਉਂਦਾ ਗਾ। ਉਹ ਅਸਲ ਖਾਲਿਸਤਾਨੀ ਹੈ ਨਹੀਂ, ਕਿਉਂਕਿ ਜੋ ਖਾਲਸਾ ਰਾਜ ਦੀ ਸਥਾਪਨਾ ਕਰੋ, ਉਹਦੇ ਪੱਗ ਬੰਨੀ ਹੋਣੀ ਚਾਹੀਦੀ ਆ, ਪਰ ਇਹਦੇ ਇਹਦੇ ਕੀ ਆ, ਮੋਨਾ ਢਕੋਣਾ ਹੈਗਾ ਗਾ, ਠੀਕ ਹੈ ਜੀ। ਇਹ ਆਪਦੇ ਆਪ ਨੂੰ ਖਾਲਿਸਤਾਨੀ ਸਮਝਦਾ, ਪਰ ਅਸੀਂ ਇਹਨੂੰ ਖਾਲਿਸਤਾਨੀ ਖਾਲਿਸਤਾਨੀ ਨਹੀਂ ਸਮਝਦੇ। ਅਸੀਂ ਇੱਕ ਚੇਤਾਵਨੀ ਦੇ ਰਹੇ ਹਾਂ ਵੀ ਬੰਦੇ ਦੇ ਪੁੱਤ ਬਣ ਜਾਓ ਜੇ ਬਣਿਆ ਜਾਂਦਾ ਗਾ, ਨਹੀਂ ਬਣਾਉਣਾ ਸਾਨੂੰ ਆਉਂਦਾ ਗਾ।
ਕੀ ਮੰਗ ਕਰਦੇ ਹੋ ਸਰਕਾਰ ਕੋਲੋਂ ਤੁਸੀਂ?
ਮੰਗ ਸਰਕਾਰ ਕੋਲੋਂ ਇਹੀ ਕਰਦੇ ਆ ਵੀ ਜਿਹੜੇ ਉੱਥੇ ਦੇ ਜਿਨ੍ਹਾਂ ਨੇ ਵੀ ਕੋਈ ਉਹ ਕੀਤਾ ਗਾ, ਕਾਰਨਾਮਾ ਕੀਤਾ ਗਾ, ਜੋ ਵੀ ਅਪਮਾਨ ਕੀਤਾ, ਬਾਬਾ ਸਾਹਿਬ ਦੇ ਸਟੈਚੂ ਦਾ ਅਪਮਾਨ ਕੀਤਾ ਗਾ, ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਐਨ ਐਸ ਏ ਲਾ ਕੇ ਉਹਨਾਂ ਨੂੰ ਅੰਦਰ ਰੱਖਿਆ ਜਾਵੇ। ਔਰ ਇੱਕ ਪੰਨੂ ਦੀ ਵੀਡੀਓ ਆ ਰਹੀ ਆ, ਉਹ ਕਹਿ ਰਿਹਾ ਚੌਦਾਂ ਅਪ੍ਰੈਲ ਨੂੰ, ਕਹਿੰਦਾ ਅਸੀਂ ਮੂਰਤੀਆਂ ਤੋੜਾਂਗੇ ਬਾਬਾ ਸਾਹਿਬ ਦੀਆਂ। ਜੇ ਉਹਦੇ ਵਿੱਚ ਦਮ ਆ ਜੇ ਉਹ 'ਚ ਦਮ ਆ ਤਾਂ ਜਦੋਂ ਮਰਜ਼ੀ ਬੁਲਾ ਲਵੇ, ਦੱਸ ਕੇ ਆ ਜੇ ਜਿੱਥੇ ਆਉਣਾ ਗਾ। ਜੇ ਨਾ ਉਹ ਆਊਗਾ ਟੰਗਾ ਤਾਂ ਉਹ ਜਾਊਗਾ ਉਹ ਅਰਥੀ ਤੇ।
ਪ੍ਰਧਾਨ ਜੀ, ਤੁਸੀਂ ਇਸ ਮੰਦਭਾਗੀ ਭ- ਘਟਨਾ ਉੱਤੇ ਕੀ ਕਹਿਣਾ ਚਾਹੋਗੇ?
ਸਰ, ਇਹ ਜਿਹੜੀ ਘਟਨਾ ਹੋਈ ਹੈ, ਇਹ ਬਹੁਤ ਨਿੰਦਣਯੋਗ ਹੈ, ਕਿਉਂਕਿ ਇਹਦੇ ਵਿੱਚ ਜਿਹੜੀ ਸਾਡੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਟੋਟਲੀ ਫੇਲ ਹੈ। ਸਾਨੂੰ ਦੁੱਖ ਕਿਸ ਗੱਲ ਦਾ, ਜਿਹੜੇ ਸਾਡੇ ਸਮਾਜ ਨਾਲ ਸੰਬੰਧਿਤ ਨੇ, ਐਡੇ ਐਡੇ ਮੰਤਰੀ ਨੇ, ਐਮ ਐਲ ਏ ਨੇ, ਉਹ ਗੂੰਗਿਆਂ ਦੀ ਭੂਮਿਕਾ ਨਿਭਾ ਨਿਭਾ ਰਹੇ ਨੇ। ਜਿਸ ਤਰ੍ਹਾਂ ਇੱਕ ਸੀਰੀ ਨਹੀਂ ਹੁੰਦਾ, ਉਹ ਸੀਰੀ ਦੀ ਭੂਮਿਕਾ 'ਚ ਨੇ ਜਮਾਂ, ਕੋਈ ਬੋਲਦਾ ਨਹੀਂ, ਕੋਈ ਗੱਲ ਨਹੀਂ ਰੱਖਦੇ ਮੁੱਖ ਮੰਤਰੀ ਮੂਹਰੇ, ਕਿਉਂਕਿ ਮੁੱਖ ਮੰਤਰੀ ਵੀ ਭਾਵੁਕ ਹੋਇਆ ਹੋਇਆ, ਉਹ ਸਿਰਫ ਉਹਨੂੰ ਕਿਸਾਨਾਂ ਦਾ ਮੁੱਦਾ ਹੀ ਲੈ ਬੈਠਿਆ, ਕਿਉਂਕਿ ਜੱਟ ਜੱਟਾਂ ਦੇ ਭੋਲੂ ਨਰੈਣ ਦਾ ਉਹ ਕੀਲਾ ਨਿਕਲ ਚੁੱਕਿਆ ਹੈਗਾ। ਇਹ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ, ਕਿਉਂਕਿ ਬਾਬਾ ਸਾਹਿਬ ਦੇ ਜੋ ਬੁੱਤ ਲੱਗੇ ਹੋਏ ਨੇ, ਉਹਨਾਂ ਨਾਲ ਛੇੜਛਾੜ ਇਹਨਾਂ ਦੇ ਰਾਜ 'ਚ ਹੋ ਰਹੀ ਹੈ। ਸੋ ਮੈਂ ਇਹਦੀ ਨਿੰਦਿਆ ਕਰਦਾ।
ਸਰ, ਜਿਹੜੀ ਇਹ ਤੁਸੀਂ ਕਹਿ ਰਹੇ ਹੋ ਵੀ ਕਦੇ ਸ਼ਬਦ ਅ, ਬ- ਬਦਲੀ ਬ- ਕਰੀ ਜਾ ਰਹੀ ਹੈ ਬਾਬਾ ਸਾਹਿਬ ਦੇ ਖਿਲਾਫ ਜਾਂ ਉਹਨਾਂ ਦੀ ਮੂਰਤੀਆਂ ਨੂੰ ਮਤਲਬ ਛੇੜਛਾੜ ਕਰੀ ਜਾ ਰਹੀ ਹੈ, ਕੋਈ ਸਾਜ਼ਿਸ਼ ਤਹਿਤ ਕਰੀ ਜਾ ਰਹੀ ਹੈ ਜਾਂ ਕੋਈ ਗਲਤ ਅਨਸਰਾਂ
ਇਹ ਸਰ ਦੇਖੋ, ਖਾਲਿਸਤਾਨ ਦਾ ਉਹ ਇੱਕ ਸੁਪਨਾ ਲਈ ਬੈਠਾ ਪੰਨੂ, ਉਹ ਬਾਹਰ ਬੈਠ ਕੇ ਬੋਲਦਾ ਵਾ। ਜੇ ਉਹਨੇ 'ਚ ਖਾਲਿਸਤਾਨ ਬਣਾਉਣਾ, ਸਾਡੇ ਸਮੁੱਚੇ ਭਾਰਤ 'ਚ ਆਵੇ, ਫਿਰ ਉਹਨੂੰ ਅਸੀਂ ਦੱਸਾਂਗੇ ਛਿੱਤਰ ਲਾ ਲਾ ਕੇ ਵੀ ਖਾਲਿਸਤਾਨ ਕਹਿੰਦੇ ਕਿਹਨੂੰ ਨੇ।
ਗਲਤ ਅਨਸਰਾਂ ਰਾਹੀਂ ਮਤਲਬ ਕਰਿਆ ਜਾ।
ਬਿਲਕੁਲ ਬਿਲਕੁਲ, ਆਨਸਰ ਗਲਤ ਹੀ ਨੇ ਇਹ। ਸਾਡੇ ਪਹਿਲਾਂ ਵੀ ਪੰਜਾਬ ਦੇ ਪੁੱਤ ਮਰਵਾਏ ਨੇ ਇਹਨਾਂ ਨੇ। ਇਹਨਾਂ ਦਾ ਆਪਦਾ ਕੋਈ ਮਰਿਆ? ਬਿਆਨ ਦੇ ਕੇ ਘਰਾਂ ਬਾਹਰਲੇ ਮੁਲਕਾਂ 'ਚ ਬੈਠੇ ਨੇ। ਸਾਡੇ ਬੱਚਿਆਂ ਨੂੰ ਵੀ ਮੈਂ ਭੈਣ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇਹਨਾਂ ਦੇ ਬਿਆਨਾਂ 'ਤੇ ਬਾਹਲਾ ਧਿਆਨ ਨਾ ਦਿਓ।